ਲਓ ਜੀ, ਫਿਰ ਖੁੱਲਣ ਲੱਗੇ ਨੇ ਕੁਝ ਰਾਜ, ਗੌਰ ਕਰੋ। ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਸਵਾਤੀ ਮਾਲੀਵਾਲ ਹੋਰਾਂ ਦੀ, ਅਰਵਿੰਦ ਕੇਜਰੀਵਾਲ ਦੀ, ਉਹਨਾਂ ਦੇ ਪਰਸਨਲ ਪੀਏ ਵੈਭਵ ਕੁਮਾਰ ਦੀ। ਆਪਾਂ ਕੱਲ ਇਸ ਪਹਿਲੂ ਨੂੰ ਛੂਹਿਆ ਸੀ ਕਿ ਆਮ ਆਦਮੀ ਪਾਰਟੀ ਦੇ ਅੰਦਰ ਇਸ ਗੱਲ ਨੂੰ ਲੈ ਕੇ ਹਲਚਲ ਹੈ ਕਿ ਸਾਡੇ ਪੰਜਾਬ ਦੇ ਵੀ ਜ਼ਿਆਦਾਤਰ ਰਾਜ ਸਭਾ ਮੈਂਬਰਾਂ ਨੇ ਕੇਜਰੀਵਾਲ ਦੇ ਉਸ ਮਾਮਲੇ, ਸ਼ਰਾਬ ਘੁਟਾਲੇ ਦੇ ਮਾਮਲੇ 'ਚ ਜਦੋਂ ਉਹਨਾਂ ਨੂੰ ਫੜਿਆ ਗਿਆ ਈਡੀ ਵੱਲੋਂ, ਜੁਡੀਸ਼ੀਅਲ ਹਿਰਾਸਤ 'ਚ ਭੇਜਿਆ ਗਿਆ, ਉਸ ਸਮੇਂ ਕੋਈ ਅੰਦੋਲਨ, ਕੋਈ ਸੋਸ਼ਲ ਮੀਡੀਆ ਤੇ ਐਕਟੀਵਿਟੀ ਹੈ, ਕੋਈ ਧਰਤੀ ਤੇ ਐਕਟੀਵਿਟੀ, ਕੋਈ ਮੀਡੀਆ 'ਚ ਐਕਟੀਵਿਟੀ ਨਹੀਂ ਦਿਖਾਈ। ਇਸੇ ਤਰ੍ਹਾਂ ਦਿੱਲੀ ਦੇ ਰਾਜ ਸਭਾ ਮੈਂਬਰਾਂ ਦੇ ਹਵਾਲੇ ਨਾਲ ਜਦੋਂ ਪੜਚੋਲ ਕੀਤੀ ਗਈ ਤਾਂ ਕਹਿੰਦੇ ਪੰਜਾਬ ਤੇ ਤਾਂ ਲਗਭਗ ਸੰਦੀਪ ਪਾਠਕ ਨੂੰ ਛੱਡ ਕੇ ਬਾਕੀ ਕੋਈ ਰਾਜ ਸਭਾ ਐਕਟਿਵ ਦਿਖਿਆ ਹੀ ਨਹੀਂ। ਪਰ ਫਿਰ ਵੀ ਕਹਿੰਦੇ ਕਿ ਤਿੰਨ ਤਾਂ ਲਾਂਭੇ ਰੱਖ ਕੇ ਚੱਲਦੇ ਨੇ ਤੇ ਸੰਤ ਬਲਬੀਰ ਸਿੰਘ ਸੀਂਚੇਵਾਲਾ ਨੂੰ ਮੁੱਖ ਮੰਤਰੀ ਦੇ ਕੋਟੇ 'ਚੋਂ, ਇਸ ਲਈ ਕਹਿੰਦੇ ਜੀ ਪਿੱਛੇ ਜਿਹੜੇ ਤਿੰਨ ਬਚਦੇ ਨੇ ਉਹਨਾਂ ਦੇ ਉੱਤੇ ਨਾਲ ਸਵਾਲ ਆਉਂਦਾ, ਜਿਨ੍ਹਾਂ 'ਚੋਂ ਸੰਦੀਪ ਪਾਠਕ ਇਸ ਲਈ ਬਾਹਰ ਹੋ ਜਾਂਦੇ ਨੇ ਕਿ ਉਹਨਾਂ ਨੇ ਜੀ ਠੀਕ ਠਾਕ ਕੰਮ ਕੀਤਾ ਹੈ, ਤੇ ਉਦਯੋਗਪਤੀ ਇਸ ਲਈ ਕਿ ਉਦਯੋਗਪਤੀ ਨੇ। ਪਰ ਕਹਿੰਦੇ ਜੀ ਰਾਘਵ ਚੱਢਾ, ਉਹਦੀ ਚੁੱਪ ਤੇ ਉਹਦੀ ਵਿਦੇਸ਼ ਫੇਰੀ, ਚਾਹੇ ਉਹ ਇਲਾਜ ਦੇ ਹਵਾਲੇ ਨਾਲ ਹੈ, ਕਹਿੰਦੇ ਉਹ ਤੋਂ ਵੀ ਕੇਜਰੀਵਾਲ ਨਾਰਾਜ਼ ਨੇ, ਤੇ ਹਰਭਜਨ ਸਿੰਘ ਦੀ ਗਤੀਵਿਧੀਆਂ ਕਿ ਉਹ ਸਾਹਮਣੇ ਨਹੀਂ ਆ ਰਹੇ, ਖੁੱਲ੍ਹ ਕੇ ਬੋਲ ਨਹੀਂ ਰਹੇ, ਆਪਣੇ ਕੰਮਾਂ 'ਚ ਨੇ, ਪਾਰਟੀ ਦੇ ਲੈਵਲ ਤੇ ਕੋਈ ਗੱਲ ਨਹੀਂ ਕਰ ਰਹੇ, ਇਸ ਲਈ ਉਹਨਾਂ ਪ੍ਰਤੀ। ਪਰ ਚਰਚਾ 'ਚ ਇਸ ਮੌਕੇ ਸਭ ਤੋਂ ਵੱਧ ਹੈ ਜੀ ਦਿੱਲੀ ਦੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ। ਹੁਣ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਤਾਂ ਇਸ ਗੱਲੋਂ ਨਾਰਾਜ਼ ਸੀ ਕਿ ਸਵਾਤੀ ਮਾਲੀਵਾਲ ਅਮਰੀਕਾ ਛੁੱਟੀਆਂ ਮਨਾਉਣ ਚਲੀ ਗਈ, ਜਦੋਂ ਕਿ ਉਹਨੇ ਇੱਕ ਲਾਈਨ 'ਚ ਲਿਖਤਾ ਸੀ ਕਿ ਮੇਰੀ ਭੈਣ ਦਾ ਇਲਾਜ ਹੈ ਜੀ, ਮੈਂ ਤਾਂ ਇਸ ਲਈ ਗਈ ਹਾਂ। ਪਰ ਹੁਣ ਉਸ ਤੋਂ ਬਾਅਦ ਜਦੋਂ ਸਵਾਤੀ ਮਾਲੀਵਾਲ ਸੀਐਮ ਦੇ ਸਰਕਾਰੀ ਰਿਹਾਇਸ਼, ਅਰਵਿੰਦ ਕੇਜਰੀਵਾਲ ਦੀ ਸਰਕਾਰੀ ਰਿਹਾਇਸ਼ 'ਚ ਜਾਂਦੀ ਹੈ ਤੇ ਉੱਥੇ ਕਹਿੰਦੀ ਹੈ ਜੀ ਕਿ ਮੇਰੇ ਨਾਲ ਕੇਜਰੀਵਾਲ ਦੇ ਪਰਸਨਲ ਪੀਏ, ਨਿੱਜੀ ਪੀਏ ਖਾਸਮ ਖਾਸ ਵੈਭਵ ਕੁਮਾਰ ਨੇ ਕੁੱਟਮਾਰ ਕੀਤੀ ਹੈ। ਇੱਕ ਲਾਈਨ 'ਚ ਪੁਲਿਸ ਨੂੰ ਸ਼ਿਕਾਇਤ, ਮੈਂ ਹੁਣ ਸੀਐਮ ਦੇ ਘਰ 'ਚ ਹਾਂ, ਉਹਨਾਂ ਨੇ ਆਪਣੇ ਪੀਏ ਵੈਭਵ ਕੁਮਾਰ ਤੋਂ ਮੇਰੀ ਬੁਰੀ ਤਰ੍ਹਾਂ ਕੁੱਟਮਾਰ ਕਰਵਾਈ ਹੈ। ਇੱਕ ਲਾਈਨ ਦੀ ਸ਼ਿਕਾਇਤ ਹੈ। 13 ਮਈ ਨੂੰ ਸਵੇਰੇ 9:34 ਤੇ ਪੁਲਿਸ ਕੋਲ ਇੱਕ ਫੋਨ ਆਉਂਦਾ। ਫੋਨ ਕਰਨ ਵਾਲੀ ਇੱਕ ਲਾਈਨ ਦੇ ਵਿੱਚ ਆਪਣੀ ਸ਼ਿਕਾਇਤ ਦਰਜ ਕਰਾਉਂਦੀ ਹੈ ਤੇ ਫੋਨ ਸੀਐਮ ਹਾਊਸ ਤੋਂ ਆਉਂਦਾ ਹੈ ਤੇ ਫੋਨ ਕਰਨ ਵਾਲੀ ਬੀਬੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਹੈ ਤੇ ਸਵਾਲ ਸੀਐਮ ਦੇ ਪਰਸਨਲ ਪੀਏ ਵੈਭਵ ਕੁਮਾਰ ਦੇ ਉੱਤੇ ਹੈ, ਦੋਸ਼ ਉਹਦੇ ਉੱਤੇ ਨੇ ਤੇ ਪੁਲਿਸ ਐਕਟਿਵ ਹੋ ਜਾਂਦੀ ਹੈ ਤੇ ਬੀਬੀ ਜੀ ਗਾਇਬ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਸੰਜੇ ਸਿੰਘ ਪ੍ਰਗਟ ਹੁੰਦੇ ਨੇ, ਕਹਿੰਦੇ ਹਾਂਜੀ ਬਦਸਲੂਕੀ ਤਾਂ ਹੋਈ ਹੈ, ਕਾਰਵਾਈ ਮੁੱਖ ਮੰਤਰੀ ਸਾਹਿਬ ਕਰਨਗੇ। ਹੁਣ ਇਸ ਗੱਲ ਨੂੰ ਕਹਿੰਦੇ ਜੀ ਕਿ ਡੈਮੇਜ ਕੰਟਰੋਲ ਵਜੋਂ ਦੇਖਿਆ ਜਾ ਰਿਹਾ ਕਿ ਇਹ ਪਹਿਲੂ ਡੈਮੇਜ ਕੰਟਰੋਲ ਹੈ, ਕਿਉਂਕਿ ਅਸਲ ਦੇ ਵਿੱਚ ਸਵਾਤੀ ਮਾਲੀਵਾਲ ਤੋਂ ਕੇਜਰੀਵਾਲ ਦੀ ਟੀਮ ਕਹਿੰਦੇ ਜੀ ਨਾਰਾਜ਼ ਤੇ ਨਾਰਾਜ਼ ਸੀ, ਇਸ ਲਈ ਉਹਨਾਂ ਨੇ ਉਹ ਤੋਂ ਅਸਤੀਫਾ ਮੰਗ ਲਿਆ ਸੀ। ਸਿੱਧੇ ਰੂਪ 'ਚ ਨਹੀਂ, ਅਸਿੱਧੇ ਰੂਪ 'ਚ ਕਹਿੰਦੇ ਬੀਬੀ ਕੋਲੇ ਸੁਨੇਹਾ ਪਹੁੰਚ ਗਿਆ ਸੀ ਕਿ ਭਾਈ ਤੁਸੀਂ ਅਸਤੀਫਾ ਦੇ ਦਿਓ, ਤੁਹਾਨੂੰ ਪਾਰਟੀ ਦੇ ਵਿੱਚ ਚੰਗੇ ਅਹੁਦੇ ਤੇ ਐਡਜਸਟ ਕਰਾਂਗੇ।
ਪਰ ਰਾਜ਼ ਇਹ ਖੁੱਲ੍ਹ ਰਹੇ ਨੇ ਕਿ ਬੀਬੀ ਤਾਂ ਕੁਝ ਹੋਰ ਸੁਪਨੇ ਪਾਲ ਰਹੀ ਸੀ। ਬੀਬੀ ਤਾਂ ਸੀਐਮ ਦੀ ਵੀ ਦਾਅਵੇਦਾਰ ਸੀ। ਉਹਨੂੰ ਲੱਗਦਾ ਸੀਗਾ ਕਿ ਆਤਸ਼ੀ ਜਾਂ ਸੁਨੀਤਾ ਕੇਜਰੀਵਾਲ ਨਹੀਂ, ਮੈਂ ਦਾਅਵੇਦਾਰ ਹਾਂ। ਪਰ ਇੱਧਰ ਕਹਿੰਦੇ ਕਿ ਪਾਰਟੀ ਨੇ ਇੱਕ ਵਕੀਲ ਸਾਹਿਬ ਨੂੰ ਇਹਦੀ ਥਾਂ ਤੇ ਰਾਜ ਸਭਾ ਭੇਜਣ ਦੀ ਤਿਆਰੀ ਕਰ ਲਈ ਸੀ। ਚਲੋ, ਪੂਰੀ ਰਿਪੋਰਟ ਮੈਂ ਤੁਹਾਡੇ ਮੂਹਰੇ ਰੱਖਦਾ ਜੋ ਖੁੱਲ੍ਹ ਕੇ ਆ ਰਹੀ ਹੈ। ਸਵਾਤੀ ਮਾਲੀਵਾਲ ਆਮ ਆਦਮੀ ਪਾਰਟੀ 'ਚ ਰਾਜ ਸਭਾ ਦੀ ਮੈਂਬਰ ਆ ਤੇ ਅਜਿਹਾ ਦਾਅਵਾ ਹੈ ਕਿ ਪਾਰਟੀ ਨੇ ਉਹਨਾਂ ਤੋਂ ਅਸਤੀਫਾ ਮੰਗਿਆ। ਇਹ ਦਿੱਲੀ ਦੇ ਗਲਿਆਰਿਆਂ 'ਚੋਂ ਚਰਚਾਵਾਂ ਨਿਕਲ ਕੇ ਆਈਆਂ, ਕੁਝ ਮੀਡੀਆ ਦੀਆਂ ਰਿਪੋਰਟਾਂ ਦੇ ਹਵਾਲੇ ਨਾਲ ਚਰਚਾਵਾਂ ਆਈਆਂ ਕਿ ਉਸ ਤੋਂ ਅਸਤੀਫਾ ਮੰਗਿਆ। ਸਵਾਤੀ ਮਾਲੀਵਾਲ ਇਸੇ ਸੰਬੰਧ ਦੇ ਵਿੱਚ ਅਰਵਿੰਦ ਕੇਜਰੀਵਾਲ ਨਾਲ ਗੱਲ ਕਰਨ ਗਈ ਸੀ ਕਿ ਜੀ ਮੇਰੇ ਤੋਂ ਅਸਤੀਫਾ ਕਿਉਂ ਮੰਗਿਆ ਜਾ ਰਿਹਾ। ਤੇ ਫਿਰ ਚਰਚੇ ਇਹ ਨਿਕਲੇ ਕਿ ਤੁਹਾਨੂੰ ਪਾਰਟੀ 'ਚ ਐਡਜਸਟ ਕਰਨ ਦੀ ਬਾਰੇ ਸੋਚਿਆ ਜਾ ਰਿਹਾ ਤੇ ਮਨੂ ਸਿੰਘਵੀ, ਅਭਿਸ਼ੇਕ ਮਨੂ ਸਿੰਘਵੀ, ਕਾਂਗਰਸੀ ਲੀਡਰ, ਹਿਮਾਚਲ ਪ੍ਰਦੇਸ਼ ਤੋਂ ਰਾਜ ਸਭਾ ਬਣਨਾ ਚਾਹੁੰਦੇ ਸੀ, ਨਹੀਂ ਗੱਲ ਸਿਰੇ ਚੜ੍ਹੀ। ਅਭਿਸ਼ੇਕ ਮਨੂ ਸਿੰਘਵੀ ਅਰਵਿੰਦ ਕੇਜਰੀਵਾਲ ਦੇ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਵਕੀਲ ਨੇ। ਇਹ ਵਕਾਲਤ ਨੇ, ਇਹ ਕੇਸ ਦੀ ਪੈਰਵੀ ਨੇ ਨੇੜੇ ਲਿਆ ਤਾਂ ਜਾਂ ਰਾਜ ਸਭਾ ਪਹੁੰਚਣ ਦੀ ਕਾਹਲ ਬੜੀ ਸੀ ਕਿ ਉਧਰੋਂ ਨਹੀਂ ਤਾਂ ਇਧਰੋਂ ਸਹੀ। ਇਸ ਲਈ ਕਾਂਗਰਸੀ ਆਗੂ ਅਭਿਸ਼ੇਕ ਮਨੂ ਸਿੰਘਵੀ ਕਿਸੇ ਵੀ ਸਮੇਂ ਆਮ ਆਦਮੀ ਪਾਰਟੀ ਸ਼ਾਮਲ ਹੋਣਗੇ ਜਾਂ ਸ਼ਾਮਲ ਹੋਣ ਦੀ ਲੋੜ ਹੀ ਨਹੀਂ, ਰਾਜ ਸਭਾ ਤਾਂ ਹੀ ਭੇਜਿਆ ਜਾ ਸਕਦਾ। ਤੇ ਇਸ ਲਈ ਰਾਜ ਸਭਾ ਲਈ ਨਾਮਜ਼ਦ ਕੀਤਾ ਜਾਂਦਾ, ਪਰ ਉਹਦੇ ਲਈ ਸੀਟ ਚਾਹੀਦੀ ਹੈ। 4 ਪੰਜਾਬ ਚੋਂ ਪਹਿਲਾਂ ਬਣਾਏ, 3 ਫੇਰ ਬਣਾਏ, ਪੰਜਾਬ ਦੇ 7 ਦੇ 7 ਬਣੇ ਹੋਏ ਨੇ, ਦਿੱਲੀ ਦੇ 3 ਨੇ, 3 ਦੇ 3 ਬਣੇ ਹੋਏ ਨੇ। ਸੋ ਇਹਨਾਂ 10 ਚੋਂ ਇੱਕ ਸੀਟ ਕੋਈ ਖਾਲੀ ਹੋਊਗੀ ਤਾਂ ਆਮ ਆਦਮੀ ਪਾਰਟੀ ਨੂੰ ਭੇਜ ਸਕੇਗੀ। ਸੋ ਇਸ ਲਈ ਕਹਿੰਦੇ ਸਵਾਤੀ ਮਾਲੀਵਾਲ ਤੋਂ ਅਸਤੀਫਾ ਮੰਗਿਆ ਗਿਆ ਕਿ ਅਸੀਂ ਅਭਿਸ਼ੇਕ ਮਨੂ ਸਿੰਘਵੀ ਨੂੰ ਰਾਜ ਸਭਾ ਭੇਜਣਾ ਚਾਹੁੰਦੇ ਹਾਂ ਤੇ ਤੁਹਾਨੂੰ ਪਾਰਟੀ 'ਚ ਐਡਜਸਟ ਕਰਾਂਗੇ। ਇਸੇ ਗੱਲ ਤੋਂ ਨਾਰਾਜ਼ ਹੋ ਕੇ, ਇਸੇ ਗੱਲ ਦੀ ਪੜਚੋਲ ਕਰਨ ਲਈ ਕਹਿੰਦੇ ਕਿ ਵਰਕਰਾਂ ਦੇ ਰਾਹੀਂ ਬੀਬੀ ਕੋਲੋਂ ਸੁਨੇਹਾ ਅੱਪੜਦਾ ਤੇ ਕਹਿੰਦੇ ਕਿ ਉਹ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਮਿਲਣ ਲਈ ਉਹਨਾਂ ਦੇ ਘਰੇ ਜਾਂਦੀ ਆ। ਇਹ ਘਟਨਾ ਹੈਗੀ ਆ 13 ਮਈ ਦੀ, ਜਿੱਦਣ ਸਵਾਤੀ ਮਾਲੀਵਾਲ ਅਰਵਿੰਦ ਕੇਜਰੀਵਾਲ ਦੇ ਘਰੋਂ ਸ਼ਿਕਾਇਤ ਕਰਦੀ ਆ ਪੁਲਿਸ ਨੂੰ। ਪਰ 12 ਤਰੀਕ ਨੂੰ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਧਰਮ ਪਤਨੀ ਉਹ ਬਕਾਇਦਾ ਤੌਰ ਤੇ ਸੁਨੀਤਾ ਕੇਜਰੀਵਾਲ ਹੋਰੀ ਅਭਿਸ਼ੇਕ ਮਨੂ ਸਿੰਘਵੀ ਨੂੰ ਮਿਲਣ ਜਾਂਦੇ ਨੇ। ਹੁਣ ਅਗਲੇ ਕਹਿ ਸਕਦੇ ਨੇ ਸਾਡਾ ਕੇਸ ਚੱਲਦਾ। ਕੇਜਰੀਵਾਲ ਤੇ ਉਹਨਾਂ ਦੀ ਧਰਮ ਪਤਨੀ ਦੀ ਅਭਿਸ਼ੇਕ ਮਨੂ ਸਿੰਘਵੀ ਨਾਲ 12 ਮਈ ਦੀ ਮੁਲਾਕਾਤ, ਉਹ ਕਾਨੂੰਨੀ ਪੱਖ ਤੋਂ ਵੀ ਅਗਲੇ ਕਹਿ ਸਕਦੇ ਨੇ, ਪਰ ਚਰਚਾ ਨੇ ਕਿ ਉਸ ਦਿਨ ਇਹ ਲਗਭਗ ਤੈਅ ਹੋ ਗਿਆ ਸੀਗਾ ਕਿ ਤੁਹਾਨੂੰ ਹੁਣ ਅਸੀਂ ਰਾਜ ਸਭਾ ਭੇਜਾਂਗੇ। ਸੰਜੇ ਸਿੰਘ ਦੀ ਪ੍ਰੈਸ ਕਾਨਫਰੰਸ ਨੂੰ ਸਿਰਫ ਡੈਮੇਜ ਕੰਟਰੋਲ ਵਜੋਂ ਦੇਖਿਆ ਗਿਆ। ਚਲੋ ਆਪਾਂ ਹੁਣ ਇਸ ਪਹਿਲੂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਵਾਤੀ ਮਾਲੀਵਾਲ ਤੋਂ ਕਿਸ ਪਹਿਲੂ ਦੇ ਉੱਤੇ ਅਸਤੀਫਾ ਲੈਣ ਵਾਲੀ ਗੱਲ ਤੁਰੀ ਹੈ, ਪੁਲਿਸ ਕੰਪਲੇਂਟ ਕਰਨੀ ਪਈ, ਕੀ ਮਸਲਾ ਹੈ? ਤਿੰਨ ਪੁਆਇੰਟਾਂ ਤੋਂ ਸਮਝਦੇ ਹਾਂ ਕਿ ਅਜਿਹਾ ਕੀ ਹੋਇਆ ਕਿ ਜਿਸ ਦੇ ਕਾਰਨ ਸਵਾਤੀ ਮਾਲੀਵਾਲ ਨੂੰ ਪੁਲਿਸ ਕੋਲ ਕੰਪਲੇਂਟ ਕਰਨੀ ਪਈ ਤੇ ਬਾਅਦ 'ਚ ਉਹਨੂੰ ਚੁੱਪ ਵੀ ਧਾਰਨੀ ਪਈ। ਕੀ ਰਾਜ਼ ਨੇ, ਕੀ ਪਹਿਲੂ ਨੇ? ਨੰਬਰ 1, ਕਹਿੰਦੇ ਜੀ ਸਵਾਤੀ ਕੇਜਰੀਵਾਲ ਨੂੰ ਮਿਲਣ ਉਹਨਾਂ ਦੇ ਘਰੇ ਗਈ, ਵਿਭਵ ਕੁਮਾਰ ਨੇ ਰੋਕਤਾ। ਉਹਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ ਬਹੁਤ ਰੁਝੇਵਿਆਂ 'ਚ ਨੇ, ਇੰਤਜ਼ਾਰ ਕਰੋ। ਤੇ ਕਹਿੰਦੇ ਪਹਿਲਾਂ ਤਾਂ ਇਸੇ ਗੱਲ ਤੋਂ ਤਿਲ ਮਲਾਈ ਬੀਬੀ ਸਵਾਤੀ ਮਾਲੀਵਾਲ ਕਿ ਮੈਨੂੰ ਵਿਭਵ ਕੁਮਾਰ ਰੋਕੂਗਾ ਜਿਹੜਾ ਕਿਸੇ ਸਮੇਂ ਮੇਰੇ ਅੰਡਰ ਕੰਮ ਕਰਦਾ ਸੀ। ਆਪਾਂ ਕੱਲ ਵਿਸਤਾਰਤ ਗੱਲ ਕੀਤੀ ਹੈ ਕਿ ਦੋਵਾਂ ਦੀ ਐਂਟਰੀ ਐਨਜੀਓ ਦੇ ਰਾਹੀਂ ਹੁੰਦੀ ਹੈ, ਪਰ ਕਿਸੇ ਸਮੇਂ ਇਸ ਐਨਜੀਓ ਦੇ ਵਿੱਚ ਵਿਭਵ ਕੁਮਾਰ ਦੀ ਇੱਕ ਬੌਸ ਵਜੋਂ ਵੀ ਸਵਾਤੀ ਮਾਲੀਵਾਲ ਕੰਮ ਕਰ ਰਹੀ ਸੀ। ਸੋ ਇਸ ਲਈ ਕਹਿੰਦੇ ਕਿ ਪਹਿਲਾਂ ਤੋਂ ਇਸੇ ਗੱਲ ਤੋਂ ਤਿਲਮਲਾਈ ਕਿ ਤੂੰ ਮੈਨੂੰ ਰੋਕੇਂਗਾ, ਤੇ ਦੂਸਰਾ ਕਹਿੰਦੇ ਕਿ ਇਹ ਪਹਿਲਾ ਅਜਿਹਾ ਮੌਕਾ ਸੀਗਾ ਜਦੋਂ ਉਸ ਨੂੰ ਮਿਲਣ ਤੋਂ ਰੋਕਿਆ ਗਿਆ, ਨਹੀਂ ਉਹ ਡਾਇਰੈਕਟ ਮਿਲਦੀ ਸੀ, ਜਦੋਂ ਚਾਵੇ ਜਿਵੇਂ ਚਾਵੇ ਉਹ ਜਾ ਕੇ ਸੀਐਮ ਨੂੰ ਮਿਲ ਸਕਦੀ ਸੀ। ਸੋ ਕਿਉਂਕਿ ਕੋਰ ਟੀਮ 'ਚ ਹੈ, ਤੇ ਕਹਿੰਦੇ ਕਿ ਜਿਹੜੀਆਂ ਐਨਜੀਓ ਨੇ ਸਿਸੋਦੀਆ ਔਰ ਕੇਜਰੀਵਾਲ ਵਾਲੀਆਂ, ਉਹਨਾਂ 'ਚ ਕੰਮ ਕਰਦਿਆਂ ਕਰਦਿਆਂ ਉਸਨੇ ਇੰਨਾ ਰੁਤਬਾ ਬਣਾ ਲਿਆ ਸੀ ਕਿ ਉਹ ਸੀਐਮ ਬਣਨ ਤੋਂ ਬਾਅਦ ਵੀ ਅਰਵਿੰਦ ਕੇਜਰੀਵਾਲ ਨਾਲ ਉਸੇ ਲਹਿਜੇ 'ਚ ਖੁੱਲ੍ਹ ਕੇ ਗੱਲ ਕਰ ਲੈਂਦੀ ਸੀ। ਹੁਣ 13 ਮਈ ਨੂੰ ਅਰਵਿੰਦ ਕੇਜਰੀਵਾਲ ਮਿਲਣ ਉਹਨਾਂ ਦੇ ਘਰੇ ਜਾਂਦੀ ਆ, ਸਿੱਧੇ ਉਹਨਾਂ ਨੂੰ ਮਿਲਣਾ ਚਾਹੁੰਦੀ ਆ, ਪਰ ਕੇਜਰੀਵਾਲ ਦਾ ਪੀਏ ਵਿਭਵ ਕੁਮਾਰ ਉਹਨਾਂ ਨੂੰ ਕਹਿੰਦਾ ਕਿ ਬੈਠੋ, ਇੰਤਜ਼ਾਰ ਕਰੋ। ਡਰਾਇੰਗ ਰੂਮ 'ਚ ਉਹਨਾਂ ਨੂੰ ਰੋਕ ਲਿਆ ਜਾਂਦਾ। 15-20 ਮਿੰਟ ਇੰਤਜ਼ਾਰ ਵੀ ਕਰਦੀ ਹੈ ਤੇ ਫਿਰ ਉਹ ਵਿਭਵ ਕੁਮਾਰ ਨੂੰ ਕਹਿੰਦੀ ਹੈ ਕਿ ਮੇਰੀ ਛੇਤੀ ਮੁਲਾਕਾਤ ਕਰਾਓ। ਤੇ ਵਿਭਵ ਕੁਮਾਰ ਕਹਿੰਦੇ ਜੀ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਉਹ ਬਹੁਤ ਰੁਝੇਵੇਂ 'ਚ ਨੇ ਤੇ ਮੈਂ ਇਹ ਗਰੰਟੀ ਨਹੀਂ ਲੈਂਦਾ ਕਿ ਮੁਲਾਕਾਤ ਹੋਊਗੀ ਵੀ ਜਾਂ ਨਹੀਂ, ਪਰ ਇੰਤਜ਼ਾਰ ਕਰੋ। ਇਸ ਗੱਲ ਤੋਂ ਕਹਿੰਦੇ ਕਿ ਉਹ ਤਲਖੀ 'ਚ ਆ ਗਈ, ਨਾਰਾਜ਼ ਹੋਈ ਤੇ ਉੱਠ ਕੇ ਉਹਨੇ ਡਰਾਇੰਗ ਰੂਮ ਤੋਂ ਉਸ ਕਮਰੇ ਦਾ ਰੁਖ ਕੀਤਾ ਜਿਹੜਾ ਸੀਐਮ ਦਾ ਰੂਮ ਹੈ।